ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਮੇਰਾ ਵਿਸ਼ਾ ਹੈ ਨਾ ਜਿਹੜਾ, ਉਹ ਜੀਵਨ ਸਾਥੀ ਦੇ ਸੰਬੰਧ ਵਿੱਚ ਹੈ। ਜਦੋਂ ਚਲਾਏਮਾਨ ਜ਼ਿੰਦਗੀ ਦੇ ਅੰਦਰੋਂ ਇੱਕ ਚਲਾ ਜਾਂਦਾ ਹੈ, ਇੱਕ ਸਾਥੀ ਰੁਖਸਤ ਹੋ ਜਾਂਦਾ ਹੈ, ਜੀਵਨ ਸਾਥੀ ਦੇ ਜਾਣ ਤੋਂ ਬਾਅਦ ਦੂਸਰੇ ਦੀ ਦੁਨੀਆ ਦੇ ਅੰਦਰ ਕੀ ਕੀ ਤਬਦੀਲੀਆਂ ਆਉਂਦੀਆਂ ਨੇ, ਉਹਨੂੰ ਮੈਂ ਥੋੜ੍ਹਾ ਜਿਹਾ ਅੰਦਾਜ਼ੇ ਵਿੱਚ ਲਿਆ ਕੇ, ਲੋਕਾਂ ਵੱਲੋਂ ਵੇਖ ਕੇ, ਇਕੱਠੇ ਕੀਤੇ ਤਜਰਬੇ ਵਿੱਚੋਂ ਲਿਆ ਕੇ ਤੁਹਾਡੇ ਸਾਹਮਣੇ ਕੁਝ ਗੱਲਾਂ ਰੱਖਣੀਆਂ ਚਾਹੁੰਦਾ। ਜੀਵਨ ਸਾਥੀ ਦੇ ਜਾਣ ਤੋਂ ਬਾਅਦ ਮਾਨੋ ਇਸ ਤਰ੍ਹਾਂ ਲੱਗਦਾ ਹੈ ਜਿਵੇਂ ਯੁੱਗ ਖਤਮ ਹੋ ਗਿਆ ਹੋਵੇ। ਜੀਵਨ ਸਾਥੀ ਦੇ ਜਾਣ ਤੋਂ ਬਾਅਦ ਇਵੇਂ ਲੱਗਦਾ ਹੈ ਵੀ ਉਹ ਘਾਟਾ ਪਿਆ ਹੈ ਅੱਜ ਮੈਨੂੰ ਜਿਹੜਾ ਕਦੇ ਪੂਰਾ ਨਹੀਂ ਹੋ ਸਕਦਾ। ਘਾਟਾ ਵਾਧਾ ਦੁਨੀਆ ਦੇ ਨਾਲ ਜੁੜਿਆ ਹੈ। ਬੜੀ ਵਾਰ ਪੈਸੇ ਦਾ ਘਾਟਾ ਪਿਆ, ਸਿਹਤ ਵਿਗੜੀ, ਪਰ ਉਹ ਸਮਾਂ ਪਾ ਕੇ ਨਾ ਸਿਹਤ ਵੀ ਤੰਦਰੁਸਤ ਹੋ ਜਾਂਦੀ ਹੈ ਤੇ ਪੈਸੇ ਦਾ ਘਾਟਾ ਵੀ ਪੂਰਾ ਹੋ ਜਾਂਦਾ ਹੈ। ਅੱਜ ਨੁਕਸਾਨ ਹੋਇਆ ਹੈ, ਕੱਲ੍ਹ ਨੂੰ ਲਾਭ ਵੀ ਹੋ ਜਾਂਦਾ ਹੈ, ਫਾਇਦਾ ਹੋ ਜਾਂਦਾ ਹੈ। ਪਰ ਜਿਹੜਾ ਜੀਵਨ ਸਾਥੀ ਦੇ ਚਲੇ ਜਾਣ ਦੇ ਨਾਲ ਘਾਟਾ ਪੈਂਦਾ ਹੈ ਨਾ, ਉਹ ਘਾਟਾ ਐਸਾ ਘਾਟਾ ਹੁੰਦਾ ਹੈ, ਐਸੀ ਖੱਡ ਪੁੱਟੀ ਜਾਂਦੀ ਹੈ ਜਿਹੜੀ ਕਦੇ ਭਰੀ ਜਾ ਹੀ ਨਹੀਂ ਸਕਦੀ। ਐਸਾ ਜ਼ਖਮ ਮਿਲਦਾ ਹੈ ਜਿਹਦੇ ਉੱਤੇ ਕੋਈ ਮਲ੍ਹਮ, ਕੋਈ ਪੱਟੀ, ਕੋਈ ਦਵਾਈ, ਕੋਈ ਦਾਰੂ ਕੰਮ ਕਰਦਾ ਹੀ ਨਹੀਂ। ਚਲੋ, ਨੁਕਤੇ ਰੱਖ ਰਿਹਾ ਮੈਂ ਕੇਵਲ, ਆਪ ਸਿਆਣੇ ਹੋ, ਸੂਝਵਾਨ ਹੋ, ਮੈਂ ਕੇਵਲ ਇਸ਼ਾਰਤਨ ਗੱਲਾਂ ਕਹਿ ਰਿਹਾ। ਜੀਵਨ ਸਾਥੀ ਦੇ ਜਾਣ ਤੋਂ ਬਾਅਦ ਦੂਜਾ ਜਿਉਂਦਾ ਤੇ ਰਹਿੰਦਾ ਹੈ, ਹੁੰਦਾ ਵੀ ਉਹਦੇ ਕੋਲ ਬਹੁਤ ਕੁਝ ਹੈ, ਪਦਾਰਥ, ਕੱਪੜਾ ਲੀੜਾ, ਕਾਰਾਂ, ਮੋਟਰਾਂ, ਜਿਉਂਦਾ ਵੀ ਰਹਿੰਦਾ ਹੈ, ਪਰ ਮਾਣਦਾ ਕੁਝ ਨਹੀਂ ਹੈ। ਜਿਹੜੇ ਸ਼ੌਂਕ ਦੇ ਨਾਲ ਉਹ ਪਹਿਲਾਂ ਕੋਈ ਚੀਜ਼ ਮਾਣਦਾ ਸੀ, ਹੰਢਾਉਂਦਾ ਸੀ, ਅੱਜ ਉਹ ਸ਼ੌਂਕ ਹੀ ਨਹੀਂ ਰਿਹਾ। ਜਿਉਂਦਾ ਰਹਿੰਦਾ ਹੈ, ਪਰ ਮਾਣਦਾ ਕੁਝ ਨਹੀਂ। ਜੀਵਨ ਸਾਥੀ ਦੇ ਚਲੇ ਜਾਣ ਤੋਂ ਬਾਅਦ ਬਾਕੀ ਦੇ ਜਿਹੜੇ ਦਿਨ ਨੇ, ਬਾਕੀ ਦੇ ਜਿਹੜੇ ਸਾਲ ਨੇ, ਉਹ ਬੜੇ ਔਖਿਆਈ ਵਿੱਚੋਂ ਲੰਘਦੇ ਨੇ। ਜੀਵਨ ਸਾਥੀ ਦੇ ਜਾਣ ਤੋਂ ਬਾਅਦ ਇਹ ਜਿਹੜੀ ਸੰਸਾਰ ਦੀ ਹਰਿਆਲੀ ਹੈ ਨਾ, ਹਰਿਆਲੀ ਹਰਿਆਲੀ ਨਹੀਂ ਲੱਗਦੀ, ਹਰਿਆਲੀ ਵੀ ਇਦਾਂ ਹੀ ਲੱਗਦੀ ਜਿਵੇਂ ਉਜਾੜ ਹੋਵੇ, ਬੀਆਬਾਨ ਹੋਵੇ, ਜਿਵੇਂ ਸੋਕਾ ਹੋਵੇ। ਖੈਰ, ਜੀਵਨ ਸਾਥੀ ਦੇ ਜਾਣ ਤੋਂ ਬਾਅਦ ਇਹ ਸਾਰਾ ਸੰਸਾਰ ਓਪਰਾ ਓਪਰਾ ਜਿਹਾ ਲੱਗਦਾ ਹੈ। ਇਵੇਂ ਲੱਗਦਾ ਹੈ ਵੀ ਜਿਵੇਂ ਇਸ ਦੁਨੀਆ ਦੇ ਅੰਦਰ ਮੇਰਾ ਕੋਈ ਵੀ ਨਹੀਂ ਰਿਹਾ। ਖੈਰ, ਜੀਵਨ ਸਾਥੀ ਦੇ ਜਾਣ ਤੋਂ ਬਾਅਦ ਬੇਰਸੀ ਜੀਵਨ ਦੇ ਅੰਦਰ ਬਣ ਜਾਂਦੀ, ਜੀਵਨ ਫਿੱਕਾ ਹੋ ਕੇ ਰਹਿ ਜਾਂਦਾ ਹੈ, ਕਿਰਕਰਾ ਜਿਹਾ ਹੋ ਕੇ ਰਹਿ ਜਾਂਦਾ ਹੈ, ਸਵਾਦ ਚਲਾ ਜਾਂਦਾ ਹੈ। ਭੋਜਨ ਬੜਾ ਸਵਾਦ ਹੋਵੇ ਪਰ ਸਵਾਦ ਨਹੀਂ ਲੱਗਦਾ। ਜੀਵਨ ਦੇ ਅੰਦਰ ਬਹੁਤ ਕੁਛ ਹੰਢਾਉਣ ਵਾਲਾ ਹੋਵੇ ਜਿਹਦੇ ਵਿੱਚੋਂ ਅੱਜ ਤੋਂ ਪਹਿਲਾਂ ਸਵਾਦ ਹੀ ਮਿਲਦਾ ਸੀ, ਮਾਇਕ ਪਦਾਰਥ ਨੇ, ਸੱਜੇ ਖੱਬੇ ਬਹੁਤ ਕੁਝ ਹੈ, ਪਰ ਅੱਜ ਉਹ ਸਾਰਾ ਕੁਝ ਹੀ ਬੇਅਰਥ ਤੇ ਬੇਸਵਾਦਾ ਜਿਹਾ ਲੱਗਦਾ ਹੈ।
ਜੀਵਨ ਸਾਥੀ ਦੇ ਜਾਣ ਤੋਂ ਬਾਅਦ ਖਿੜੇ ਹੋਏ ਫੁੱਲ, ਉਹ ਵੀ ਬੰਦੇ ਦੇ ਦਿਲ ਨੂੰ ਲੁਭਾਉਂਦੇ ਨਹੀਂ ਹੈ, ਉਹਨਾਂ ਦੇ ਵਿੱਚੋਂ ਵੀ ਖੇੜਾ ਨਜ਼ਰ ਨਹੀਂ ਆਉਂਦਾ। ਜੀਵਨ ਸਾਥੀ ਦੇ ਜਾਣ ਤੋਂ ਬਾਅਦ ਜੀਵਨ ਇਸ ਤਰ੍ਹਾਂ ਦਾ ਹੋ ਕੇ ਰਹਿ ਜਾਂਦਾ ਹੈ ਜਿਵੇਂ ਤਲਾਬ ਦੇ ਅੰਦਰ ਰੁਕਿਆ ਹੋਇਆ ਪਾਣੀ। ਇਹ ਪਤਾ ਮੈਂ ਕਿਉਂ ਕਹਿ ਰਿਹਾ? ਵਗਦੇ ਹੋਏ ਪਾਣੀ ਦੇ ਅੰਦਰ ਕੀੜੇ ਮਕੌੜੇ, ਕਾਈ ਤੇ ਜਾਲਾ ਪੈਦਾ ਨਹੀਂ ਹੁੰਦੇ। ਜਿਹੜਾ ਛੱਪੜ ਦੇ ਅੰਦਰ ਪਾਣੀ ਰੁਕਿਆ ਹੈ, ਉਹਦੇ ਅੰਦਰ ਜਾਲਾ ਬਣ ਜਾਂਦਾ ਹੈ, ਚਿੱਕੜ ਬਣ ਜਾਂਦਾ ਹੈ, ਕੀੜੇ ਬਣ ਜਾਂਦੇ ਨੇ, ਜੋਕਾਂ ਬਣ ਜਾਂਦੀਆਂ ਨੇ, ਬਹੁਤ ਕੁਝ ਬਣ ਜਾਂਦਾ ਹੈ। ਉਹ ਪਾਣੀ ਵਰਤਣ ਤੇ ਪੀਣ ਦੇ ਯੋਗ ਨਹੀਂ ਰਹਿੰਦਾ। ਜੀਵਨ ਸਾਥੀ ਦੇ ਜਾਣ ਤੋਂ ਬਾਅਦ ਇਸ ਤਰ੍ਹਾਂ ਦਾ ਹੀ ਜੀਵਨ ਹੁੰਦਾ ਹੈ ਜਿਵੇਂ ਅੱਜ ਮੇਰਾ ਜੀਵਨ ਰੁਕ ਗਿਆ। ਇੱਕ ਗੱਲ ਹੋਰ ਕਵਾਂ, ਜਿਹੜਾ ਬੰਦਾ ਲਗਾਤਾਰ ਬੋਲਦਾ ਹੈ, ਚੁੱਪ ਹੀ ਨਹੀਂ ਸੀ ਕਰਦਾ, ਬੋਲੀ ਜਾਂਦਾ ਸੀ। ਕਈ ਲੋਕ ਮੈਂ ਐਸੇ ਵੇਖੇ ਨੇ ਵੀ ਜਿਨ੍ਹਾਂ ਨੂੰ ਬੁਲਾਉਣ ਦਾ ਯਤਨ ਕਰੀਦਾ ਹੈ, ਹੁਣ ਉਹ ਬੋਲਦੇ ਨਹੀਂ ਹੈ। ਜੇ ਬੋਲਦੇ ਨੇ ਤੇ ਸੀਮਾ ਦੇ ਅੰਦਰ ਬੋਲਦੇ ਨੇ, ਬੜਾ ਘੱਟ ਬੋਲਦੇ ਨੇ, ਇਹਦਾ ਬੋਲਣਾ ਘੱਟ ਹੋ ਜਾਂਦਾ ਹੈ। ਇਹ ਰੌਣਕ ਦੇ ਅੰਦਰ ਵੀ ਆਪਣੇ ਨਾਲ ਹਰ ਵਕਤ ਉਦਾਸੀ ਲੈ ਕੇ ਚੱਲਦਾ ਹੈ, ਹੌਕੇ ਲੈ ਕੇ ਚੱਲਦਾ ਹੈ, ਝੋਰੇ ਲੈ ਕੇ ਚੱਲਦਾ ਹੈ। ਇਹਦੇ ਕੋਲ ਕਹਿਣ ਲਈ ਬਹੁਤ ਕੁਝ ਹੁੰਦਾ ਹੈ, ਪਰ ਕਰੀਏ ਕਿ ਸੁਣਨ ਵਾਲਾ ਅੱਜ ਇਹਦੇ ਕੋਲ ਨਹੀਂ ਹੈ। ਪਹਿਲਾਂ ਕਹਿਣ ਵਾਸਤੇ ਇਹ ਹੁੰਦਾ ਸੀ ਤੇ ਨਾਲ ਦੂਜਾ ਸੁਣਨ ਵਾਸਤੇ ਹੁੰਦਾ ਸੀ, ਹਾਮੀ ਭਰਨ ਲਈ ਹੁੰਦਾ ਸੀ, ਹੁੰਗਾਰਾ ਭਰਨ ਵਾਸਤੇ ਹੁੰਦਾ ਸੀ। ਅੱਜ ਹੁੰਗਾਰਾ ਭਰਨ ਵਾਲਾ ਨਹੀਂ ਹੈ, ਹਾਮੀ ਭਰਨ ਵਾਲਾ ਨਹੀਂ ਹੈ, ਕੋਈ ਸਲਾਹ ਚੰਗੀ ਦੇਣ ਵਾਲਾ ਨਹੀਂ ਹੈ, ਕੋਈ ਰੋਕਣ ਵਾਲਾ ਨਹੀਂ ਹੈ, ਕੋਈ ਟੋਕਣ ਵਾਲਾ ਨਹੀਂ ਹੈ। ਜੋ ਚੀਜ਼ਾਂ ਇਕੱਠਿਆਂ ਨੇ ਬਣਾਈਆਂ ਸਨ, ਖਰੀਦੀਆਂ ਸਨ, ਘਰ-ਬਾਰ ਬਣਾਇਆ ਸੀ, ਪਦਾਰਥ ਬਣਾਇਆ ਸੀ, ਬਹੁਤ ਕੁਝ ਸੀ, ਉਹ ਸਾਰਾ ਸਮਾਨ ਤੇ ਪਿਆ ਹੈ, ਪਰ ਜਿਹਦੇ ਨਾਲ ਰਲ ਕੇ ਚੀਜ਼ਾਂ ਖਰੀਦੀਆਂ ਸਨ ਨਾ, ਉਹ ਸਾਥੀ ਨਹੀਂ ਰਿਹਾ। ਤੇ ਸਾਥੀ ਦੇ ਨਾ ਰਹਿਣ ਕਰਕੇ ਉਹ ਸਮਾਨ ਵੱਢ ਖਾਣ ਨੂੰ ਆਉਂਦਾ। ਉਹ ਸਮਾਨ ਵਿੱਚੋਂ ਵੀ ਰੌਣਕ ਨਹੀਂ ਮਿਲਦੀ, ਖੁਸ਼ੀ ਨਹੀਂ ਮਿਲਦੀ। ਸਾਰੀਆਂ ਯਾਦਾਂ, ਉਹਨਾਂ ਦਾ ਸਵਾਦ ਕੌੜਾ ਹੋ ਜਾਂਦਾ ਹੈ, ਉਹਨਾਂ ਦੇ ਅੰਦਰੋਂ ਇੱਕ ਕਿਰਕਰਾਪਨ ਜਿਹਾ ਆਉਂਦਾ ਹੈ। ਇਹ ਜਿਹੜਾ ਸਮਾਜ ਵੱਲੋਂ ਮਿਲਦਾ ਹੋਇਆ ਮਾਣ ਸਨਮਾਨ ਹੈ, ਉਹ ਵੀ ਮਿੱਟੀ ਘੱਟੇ ਵਰਗਾ ਹੀ ਲੱਗਦਾ ਹੈ। ਇਹ ਸਨਮਾਨ, ਇਹ ਇੱਜ਼ਤ ਕੋਈ ਬਹੁਤਾ ਮੁੱਲ ਨਹੀਂ ਰੱਖਦੀ। ਅਖੀਰ ਤੇ ਇੱਕ ਗੱਲ ਕਹਿ ਦਿਆਂ ਵੀ ਜਦੋਂ ਜੀਵਨ ਸਾਥੀ ਚਲਾ ਜਾਂਦਾ ਹੈ ਨਾ, ਤੇ ਐਵੇਂ ਲੱਗਦਾ ਹੈ ਵੀ ਜਿਵੇਂ ਇੱਕ ਤਰ੍ਹਾਂ ਦੀ ਮੇਰੇ ਕੋਲ ਰਾਜ ਹੁੰਦਾ ਸੀ ਤੇ ਉਹ ਅੱਜ ਰਾਜ ਮੇਰੇ ਕੋਲੋਂ ਖੁੱਸ ਗਿਆ ਹੈ। ਅਖੀਰ ਤੇ ਅਰਦਾਸ ਕਰਦਾ, ਹੇ ਨਿਰੰਕਾਰ ਪਾਤਸ਼ਾਹ, ਸਾਰਿਆਂ ਦੇ ਜੀਵਨ ਸਾਥੀ ਬਰਕਰਾਰ ਰਹਿਣ, ਹੱਸਦੇ ਰਹਿਣ, ਵਸਦੇ ਰਹਿਣ, ਮੌਜਾਂ ਮਾਣਦੇ ਰਹਿਣ। ਔਰ ਪਿਆਰਿਓ, ਇਹ ਗੱਲਾਂ ਜਿਹੜੀਆਂ ਮੈਂ ਕੀਤੀਆਂ ਨੇ ਨਾ, ਇਹ ਤਾਂ ਕੀਤੀਆਂ ਨੇ ਵੀ ਤੁਹਾਨੂੰ ਜੀਵਨ ਸਾਥੀ ਦੇ ਵਿਛੜਨ ਤੋਂ ਬਾਅਦ ਪਤਾ ਲੱਗਣਾ ਹੈ ਵੀ ਉਹਦੀ ਅਹਿਮੀਅਤ ਕੀ ਸੀ। ਜੇ ਅੱਜ ਜੀਵਨ ਸਾਥੀ ਤੁਹਾਡੇ ਕੋਲ ਹੈ ਨਾ, ਉਹਦੀ ਇੱਜ਼ਤ ਕਰਿਆ ਕਰੋ, ਉਹਦੀ ਕਦਰ ਕਰਿਆ ਕਰੋ, ਉਹਦੀ ਗੱਲ ਨੂੰ ਮੰਨਿਆ ਕਰੋ, ਉਹਦੀ ਗੱਲ ਨੂੰ ਤਰਜੀਹ ਦਿਆ ਕਰੋ।
ਇਹ ਜੀਵਨ ਸਾਥੀ ਹੈ ਜਿਹਦੇ ਨਾਲ ਮਿੱਠੀਆਂ ਕੌੜੀਆਂ ਯਾਦਾਂ ਜੁੜੀਆਂ ਰਹਿੰਦੀਆਂ ਨੇ। ਜਦੋਂ ਇਹ ਚਲਾ ਜਾਏਗਾ, ਉਦੋਂ ਤੁਹਾਨੂੰ ਪਤਾ ਲੱਗੇਗਾ ਵੀ ਇਹਦੀ ਕਦਰ ਕੀ ਹੈ, ਇਹਦੀ ਕੀਮਤ ਕੀ ਹੈ। ਜਿਨ੍ਹਾਂ ਦੇ ਕੋਲ ਉਹਨਾਂ ਦੇ ਜੀਵਨ ਸਾਥੀ ਬਰਕਰਾਰ ਨੇ, ਉਹ ਜੀਵਨ ਸਾਥੀ ਦੇ ਨਾਲ ਰਹਿੰਦਿਆਂ ਸਹਿੰਦਿਆਂ, ਮੌਜਾਂ ਮਾਣਦਿਆਂ, ਜੀਵਨ ਸਾਥੀ ਦੇ ਨਾਲ ਬਹਾਰਾਂ ਮਾਣਦਿਆਂ ਜੀਵਨ ਸਾਥੀ ਦੀ ਇੱਜ਼ਤ ਨੂੰ ਘਟਾਓ ਨਾ, ਬਲਕਿ ਪਛਾਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।